ਮੰਤਰੀ ਹੋਵੇਗਾ ਜਿਹੜਾ punjabi ਦਾ ਲੈਸਨ ਸਾਡੇ ਆਗੂਆਂ ਨੂੰ ਕਹਿਣਾ, ਅਸੀਂ ਤੇਰੇ ਤੋਂ punjabi ਨਹੀਂ ਸਿੱਖਣੀ ਕਿਉਂਕਿ ਤੂੰ ਚੰਡੀਗੜ੍ਹ ਨੂੰ ਚੰਡਗਾਗੜ ਲਿਖਦਾ ਹੈ। ਚੰਡੀਗੜ੍ਹ ਨੂੰ, ਦੱਸੋ ਝੂਠ ਬੋਲਦੇ ਆ? ਚੰਡੀਗੜ੍ਹ ਨੂੰ ਚੰਡਗਾਂਗੜ ਲਿਖਦਾ। ਵੀਰੋ, ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਪਹਿਰੇਦਾਰ ਹੋ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ। ਮੱਸਿਆ ਦੀ ਹਨੇਰੀ ਰਾਤ ਤੋਂ ਬਾਅਦ ਚਾਨਣਾ ਦਿਨ ਆਉਂਦਾ, ਚਾਨਣੀ ਰਾਤ ਆਉਂਦੀ ਆ। ਅੱਜ ਇੱਕ ਗੱਲ ਕਹਿ ਜਾਵਾਂ ਮਹਾਰਾਜ ਦੀ ਹਜ਼ੂਰੀ 'ਚ ਕਿ ਭੀੜ ਪਈ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ। ਉਹ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਹਿੱਕ ਡਾਹ ਕੇ ਖੜੇ ਨੇ, ਇਹਨਾਂ ਦਾ ਮੁੱਲ ਪਊਗਾ। ਸੀਨੀਅਰ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਕੇਰਾਂ ਭੱਜ ਗਏ, ਚਲੋ ਐਂ ਹੁੰਦਾ ਵੀ ਕਿਸੇ ਲਾਲਚ ਚ ਨਾ ਆ ਗਏ ਹੋਗੇ, ਫੇਰ ਰੱਖ ਲਏ, ਫੇਰ ਭੱਜ ਗਏ, ਫੇਰ ਰੱਖ ਲਏ। Punjabi ਤਿੰਨ ਕੁ ਵਾਰੀ ਮੌਕਾ ਦਿੰਦੇ ਹੁੰਦੇ ਨੇ, ਫੇਰ ਠੋਕਣ ਨੂੰ ਮਿੰਟ ਲਾਉਂਦੇ ਨੇ। ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ। ਇੱਕੋ ਗੱਲ ਬੇਨਤੀ ਕਰਾਂ, ਨਾਂ ਲੈ ਕੇ ਕਹੂੰ, ਮੈਂ ਕਿਸੇ ਤੋਂ ਆਵਾਜ਼ਾਂ ਨਹੀਂ ਸਿੱਖਣਾ। ਢੀਂਡਸਾ ਸਾਹਿਬ, ਤਿੰਨ ਟਿਕਟਾਂ ਕੱਟੀਆਂ ਨਾਥ ਸਿੰਘ ਦੀਆਂ। ਨਾਥ ਸਿੰਘ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਹੈ ਸੀ ਤੇ ਰਹੂਗਾ। ਇੱਕ ਬੇਨਤੀ ਕਰਾਂ ਕਿ ਤੁਸੀਂ ਤੁਸੀਂ ਚੜ੍ਹਦੀ ਕਲਾ ਨਾਲ ਜਦੋਂ ਸਰਕਾਰਾਂ ਸਿਆਂ ਮਲਾਈ ਖਾਧੀ, ਇੱਕ ਮੈਂ ਬੇਨਤੀ ਕਰ ਜਾਵਾਂ, ਇੱਕੋ ਸਕਿੰਟ 'ਚ ਬੇਨਤੀ ਕਰੂੰਗਾ ਜੀ। ਝੁੰਦਾ ਸਾਹਿਬ ਵਿਆਹ 'ਚ ਚਲਿਆ ਗਿਆ, ਇੱਕ ਢੀਂਡਸਾ ਸਾਹਿਬ ਵਰਗੇ, ਚੰਦੂ ਮਾਜਰਾ ਸਾਹਿਬ ਵਰਗੇ ਦੋ ਦਿਨ ਪਹਿਲਾਂ ਚਲੇ ਗਏ ਵਿਆਹ ਤੋਂ। ਚੰਗਾ ਚੋਖਾ ਕੁੱਕੜ ਮਰੋੜੇ, ਚੰਗੀਆਂ ਅੱਠ ਰਾਤ ਵਾਲੀ ਜਿਹੜੀ ਬੋਟਲ ਸ਼ੋਟਲ ਹੁੰਦੀਆਂ, ਚੰਗੇ ਕੜੁੱਕ ਕੀਤੇ। ਜਿੱਦੇ ਨਿਉਂਦਾ ਪੈਣ ਲੱਗ ਗਿਆ, ਰੋੜੀਆਂ ਚੱਕ ਕੇ ਕੋਠੇ ਤੇ ਚੜ ਗਿਆ। ਜਿਹੜੇ ਸਿਆਣੇ ਬੰਦੇ ਨਿਉਂਦਾ ਲਿਖਦੇ ਸੀ ਨਾ, ਰੋੜੀ ਮਾਰਿਆ ਕਰੇ, ਇੱਕ ਮਾਰੀ, ਦੋ ਮਾਰੀ, ਸਿਆਣਾ ਬਜ਼ੁਰਗ ਕਹਿੰਦਾ ਕੌਣ ਆ? ਕਹਿੰਦਾ ਕੌਣ ਆ ਤਾਂ ਕੌਣ ਹੀ ਸਹੀ ਓਏ, ਚੱਲੇ ਅਸੀਂ। ਨਿਉਂਦਾ ਨਹੀਂ ਪਾਇਆ, ਖਾ ਕੇ ਤੁਰ ਗਿਆ। ਢੀਂਡਸਾ ਸਾਹਿਬ ਜਾਂ ਮਾਜਰਾ ਸਾਹਿਬ ਇਹੀ ਕੁਝ ਕਰਦੇ ਨੇ, ਇਹਨੂੰ ਦੁਬਾਰੇ ਨੇੜੇ ਨਾ ਚੜਨ ਦਿਓ। ਇਹਨਾਂ ਹੀ ਸ਼ਬਦਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹਲਕਾ ਮਹਿਲ ਕਲਾਂ ਵੱਲੋਂ ਸਾਡੇ ਸਰਕਲ ਪ੍ਰਧਾਨ ਬਲਵਿੰਦਰ ਸਿੰਘ ਜੀ, ਜਗਦੇਵ ਸਿੰਘ ਜੀ ਬਾਦਸ਼ਾਹਪੁਰ, ਸਾਡੇ ਸਤਿਕਾਰਯੋਗ ਬਚਿੱਤਰ ਸਿੰਘ ਜੀ ਧਾਲੀਵਾਲ, ਸੁਖਵਿੰਦਰ ਸਿੰਘ ਜੀ ਸੁੱਖਾ, ਰਵਿੰਦਰ ਸਿੰਘ ਜੀ ਕਾਲਾ, ਸਾਰਿਆਂ ਵੱਲੋਂ ਗੁਰਦੀਪ ਸਿੰਘ ਜੀ ਸਾਪਾ, ਸੰਤ ਬਾਬਾ ਟੇਕ ਸਿੰਘ ਧਨੌਲਾ, ਮੈਂ ਤੁਹਾਨੂੰ ਸਾਰਿਆਂ ਨੂੰ ਨਤਮਸਤਕ ਹੁੰਦਾ ਹੋਇਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੁੰਦਾ ਹੋਇਆ, ਉਸ ਅਜੀਮ ਅਦੁੱਤੀ ਅਲੌਕਿਕ ਸ਼ਖਸੀਅਤ ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੇ ਚਰਨਾਂ 'ਚ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਦੋ ਨਾਅਰੇ ਲਾਉਣੇ ਆ, ਸਮਾਪਤੀ ਜਾ ਕੇ ਮੈਂ ਆਪਣਾ ਉਹ ਥੱਲੇ ਬਹਿ ਜਾਊਂਗਾ। ਚੜ੍ਹਦੀ ਕਲਾ ਨਾਲ ਨਾਅਰੇ ਬਾਂਹ ਖੜੇ ਕਰਕੇ ਨਾ ਜੋਸ਼ ਨਾਲ ਲਾਇਓ ਨਾਅਰੇ, ਢਿੱਲਾ ਢਿੱਲਾ ਜਿਹਾ ਨਾਅਰਾ ਨਾ ਲਾਇਓ, ਢਿੱਲਿਆਂ ਨੂੰ ਕੋਈ ਮਨਜ਼ੂਰ ਨਹੀਂ ਕਰਦਾ। ਚੜ੍ਹਦੀ ਕਲਾ ਨਾਲ ਨਾਅਰਾ ਲਾਇਓ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸੰਤ ਲੌਂਗੋਵਾਲ ਸਾਹਿਬ ਅਮਰ ਰਹੇ, ਸੰਤ ਲੌਂਗੋਵਾਲ ਅਮਰ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਨਾਥ ਸਿੰਘ ਜੀ ਹਮੀਦੀ ਸਾਹਿਬ ਦਾ, ਜਿਨ੍ਹਾਂ ਨੇ ਬੜੇ ਹੀ ਧੜੱਲੇ ਨਾਲ, ਦਲੇਰੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦਾ ਰੰਗ ਬੰਨਿਆ। ਹੁਣ ਮੈਂ ਬੇਨਤੀ ਕਰਦਾ ਜਥੇਦਾਰ ਟੇਕ ਸਿੰਘ ਜੀ ਧਨੌਲਾ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ ਨੇ, ਬਰਨਾਲੇ ਤੋਂ ਵੱਡੀ ਸੰਗਤ ਲੈ ਕੇ ਆਏ ਨੇ। ਇਹਨਾਂ ਨੂੰ ਬੇਨਤੀ ਕਰਦਾ ਕਿ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਸੰਤ ਜੀ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ। ਟੇਕ ਸਿੰਘ ਜੀ ਧਨੌਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਜਿਨ੍ਹਾਂ ਦੀ ਬਹੁਤ ਵੱਡੀ ਸਿੱਖ ਪੰਥ ਨੂੰ ਦੇਣ ਆ ਭਾਈ। ਜੇ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨੇ ਮੋਰਚਾ ਲਾਇਆ, ਉਹ ਮੋਰਚੇ 'ਚ ਜਦੋਂ ਵੀ ਸੰਗਰੂਰ ਜ਼ਿਲ੍ਹੇ 'ਚ ਸੁਨੇਹਾ ਭੇਜਦੇ ਸੀ ਭਾਈ, ਪਿੰਡਾਂ ਪਿੰਡਾਂ 'ਚੋਂ ਜ਼ਿਲ੍ਹੇ ਸੰਗਰੂਰ ਦੀਆਂ ਬੱਸਾਂ ਭਰ ਭਰ ਜਾਂਦੀਆਂ ਸੀ ਮੋਰਚੇ 'ਚ, ਤੇ ਉਹ ਅਮਰ ਸ਼ਹੀਦ ਨੇ। ਜਿਵੇਂ ਮੈਥੋਂ ਪਹਿਲਾਂ ਹਲਕਾ ਇੰਚਾਰਜ ਨਾਥ ਸਿੰਘ ਹਮੀਦੀ ਬੋਲ ਕੇ ਗਏ ਨੇ, ਜਿਹੜੇ ਗੁਰਮੁਖ ਪਿਆਰੇ ਹੁਣ ਤੱਕ ਪੰਥ ਤੋਂ ਬੜੇ ਆ, ਪੰਥ ਦੇ ਮੋਹਰੀ ਬਣ ਕੇ ਲੱਗੇ ਸੀ। ਅੱਜ ਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਬਾਦਲ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਆ, ਤੇ ਅੱਜ ਭਾਈ ਉਹ ਇਕੱਲੇ ਹੋ ਹੋ ਪਿੱਠਾਂ ਦਿਖਾ ਦਿਖਾ ਭੱਜ ਰਹੇ ਨੇ, ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰਹਿਣੀ ਆ। ਤੇ ਤੁਸੀਂ ਜਿੰਨੇ ਅੱਜ ਇੱਥੇ ਆਏ ਹੋ, ਸੰਗਤਾਂ ਬਹੁਤ ਵੱਡੀ ਗਿਣਤੀ 'ਚ, ਮਗਰ ਬਹੁਤ ਵੱਡਾ ਜਾਮ ਆ, ਤੇ ਤੁਸੀਂ ਕੁਰਬਾਨੀ ਵਾਲੇ ਸਿੰਘ ਹੋ। ਤੇ ਮੈਂ ਤਾਂ ਜਿੰਨੇ ਸਟੇਜ ਤੇ ਬੈਠੇ ਆ ਲੀਡਰ, ਇਹਨਾਂ ਨੂੰ ਵੀ ਬੇਨਤੀ ਕਰਦਾ, ਚੀਮਾ ਸਾਹਿਬ ਬੈਠੇ ਆ, ਝੁੰਦਾ ਸਾਹਿਬ ਬੈਠੇ ਆ, ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਬੈਠੇ ਆ, ਵੀ ਇਹਨਾਂ ਸਿੰਘਾਂ ਨੂੰ ਯਾਦ ਰੱਖਿਓ ਕਿਹੜੇ ਅੱਜ ਤੁਹਾਡੇ ਨਾਲ ਖੜੇ ਨੇ। ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ। ਆ ਕਿਹੜੇ ਮੌਕੇ ਤੇ ਆ ਕੇ ਕਦੋਂ ਮੰਤਰੀ ਬਣ ਜਾਂਦੇ, ਬਾਰੀਆਂ ਖੋਲ੍ਹਣ ਵਾਲੇ ਹੋਰ ਹੁੰਦੇ ਆ, ਤੇ ਆ ਝਾੜੂ ਮਾਰਨ ਵਾਲੇ ਤੇ ਆ ਦਰੀਆਂ ਵਿਛਾਉਣ ਵਾਲੇ ਹੋਰ ਹੁੰਦੇ ਆ। ਇਸ ਕਰਕੇ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਟੇਕ ਸਿੰਘ ਜੀ ਧਨੌਲਾ, ਜ਼ਿਲ੍ਹਾ ਪ੍ਰਧਾਨ ਬਰਨਾਲਾ। ਹੁਣ ਮੈਂ ਬੇਨਤੀ ਕਰਦਾ ਮੇਰੇ ਵੱਡੇ ਵੀਰ ਕੁਲਵੰਤ ਸਿੰਘ ਜੀ ਕਾਂਤਾ ਜੀ ਨੂੰ, ਉਹ ਵੀ ਆ ਕੇ ਸੰਤ ਜੀ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ। ਇਹਨਾਂ ਤੋਂ ਪਹਿਲਾਂ ਮੈਂ ਮਾਫੀ ਮੰਗਦਾ ਮੱਖਣ ਸਿੰਘ ਜੀ ਲਾਲਕਾ, ਹਲਕਾ ਇੰਚਾਰਜ ਨਾਭਾ ਤੋਂ, ਵੀ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਹਨਾਂ ਨੂੰ ਸਮਾਂ ਨਹੀਂ ਦੇ ਸਕਦੇ, ਉਹਨਾਂ ਦੀ ਵੀ ਹਾਜ਼ਰੀ ਅਸੀਂ ਪ੍ਰਵਾਨ ਕਰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਕੁਲਵੰਤ ਸਿੰਘ ਜੀ ਕਾਂਤਾ ਜੀ ਨੂੰ ਕਿ ਉਹ ਆਪਣੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ।
ਅੱਜ ਲੰਗੋਵਾਲ ਦੀ ਪਵਿੱਤਰ ਧਰਤੀ ਤੇ ਸੰਤ ਹਰਚੰਦ ਸਿੰਘ ਜੀ ਲੰਗੋਵਾਲ, ਜਿਨ੍ਹਾਂ ਦੀ ਉਨਤਾਲੀਵੀਂ ਸਾਲਾਨਾ ਵਾਰਸ਼ੀ ਤੇ ਬਹੁਤ ਵੱਡੇ ਇਕੱਠ ਦੇ ਵਿੱਚ ਅੱਜ ਆਪਾਂ ਸੰਗਤ ਦੇ ਰੂਪ ਚ ਪਹੁੰਚੇ। ਬਹੁਤ ਵੱਡਾ ਇਕੱਠ ਅਸੀਂ ਪਿੱਛੋਂ ਤੋਂ ਦੇਖਦੇ ਆ ਰਹੇ ਸੀ ਵੀ ਤਕਰੀਬਨ ਨੌ ਦਸ ਕਿਲੋਮੀਟਰ ਦੇ ਵਿੱਚ ਜਿਹੜਾ ਅੱਜ ਪਿੱਛੇ ਜਾਮ ਲੱਗਿਆ ਵਾ। ਮੈਂ ਬੇਨਤੀ ਵੀ ਕਰੂੰ ਪ੍ਰਬੰਧਕ ਜਿਹੜੇ ਬਾਹਰ ਇਸ ਤੋਂ ਦੋ ਗੁਣਾ ਵੱਧ ਇਕੱਠ ਜਿਹੜਾ ਬਾਹਰ ਖੜਾ ਗਾ, ਉਹਨਾਂ ਨੂੰ ਵੀ ਬੇਨਤੀ ਕਰਕੇ ਆਪਾਂ ਪੰਡਾਲ ਦੇ ਵਿੱਚ ਲੈ ਕੇ ਆਈਏ, ਕਿਉਂਕਿ ਉੱਥੇ ਦੱਸਣ ਦੀ ਲੋੜ ਆ। ਅੱਜ ਆਪਾਂ ਇਸ ਜਗ੍ਹਾ ਤੇ ਪਹੁੰਚੇ, ਇੱਥੋਂ ਆਪਾਂ ਬਹੁਤ ਕੁਝ ਸਿੱਖ ਕੇ ਜਾਣਾ। ਬਹੁਤ ਵੱਡੇ ਸੀਨੀਅਰ ਬੁਲਾਰੇ ਜਿਹੜੇ ਆਪਣੇ ਵਿੱਚ ਅੱਜ ਪਹੁੰਚੇ ਹੋਏ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਥੋੜੇ ਟਾਈਮ ਦੇ ਵਿੱਚ ਉਹ ਵੀ ਆਪਣੇ ਵਿੱਚ ਆ ਰਹੇ ਨੇ, ਉਹਨਾਂ ਤੋਂ ਆਪਾਂ ਬਹੁਤ ਕੁਝ ਅੱਜ ਸਿੱਖ ਕੇ ਜਾਣਾ। ਮੈਂ ਫੇਰ ਸਮੁੱਚੀ ਇੱਥੋਂ ਦੀ ਮੈਨੇਜਮੈਂਟ ਸਾਰੀ ਦਾ ਧੰਨਵਾਦ ਕਰਦਾ। ਸੰਤ ਸਾਡੇ ਗੋਬਿੰਦ ਸਿੰਘ ਜੀ ਲੰਗੋਵਾਲ ਜਿਹੜੇ ਮੁੱਖ ਸੇਵਾਦਾਰ ਨੇ ਇੱਥੋਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਸ਼ਨ ਤੇ ਹੈ, ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਬੋਲ ਰਹੇ ਹਾਂ। ਡਰ ਤੇ ਭੈ ਵਿੱਚ ਕੀ ਕੋਈ ਸ਼ਬਦ ਸਿਰਫ ਲੀਡਰੀ ਚਮਕਾਉਣ ਲਈ ਝੂਠ ਨਾ ਬੋਲਿਆ ਜਾਵੇ, ਪਰ ਇਹ ਗੱਲ ਸੱਚ ਕਹਿਣੋਂ ਨਹੀਂ ਡਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਮਿਸ਼ਨ ਤੇ ਨਹੀਂ, ਪੰਜਾਬ ਦਾ ਅੱਜ ਦਾ ਮੁੱਖ ਮੰਤਰੀ ਕਮਿਸ਼ਨ ਤੇ ਕੰਮ ਕਰ ਰਿਹਾ। ਉਹਦੇ ਪਿੰਡ ਵਿੱਚੋਂ ਝੁੰਦਾ ਸਾਹਿਬ ਬੈਠੇ ਨੇ, ਸਤਿਕਾਰਯੋਗ ਮੈਂਬਰ ਪਾਰਲੀਮੈਂਟ ਲੜ ਰਹੇ ਸੀ ਇਲੈਕਸ਼ਨ ਦੇ ਨਾਲ, ਉਹਦੇ ਪਿੰਡ 'ਚ ਗਏ ਅਸੀਂ ਸਾਰੇ, ਗੁਲਜ਼ਾਰੀ ਜੀ ਸੀਗੇ ਹਲਕਾ ਇੰਚਾਰਜ। ਉਹ ਪਿੰਡ ਵਿੱਚੋਂ ਬਾਹਾਂ ਖੜੀਆਂ ਖੜੀਆਂ ਕਰ ਕਰ ਨੌਜਵਾਨਾਂ ਨੇ ਕਿਹਾ ਕਿ ਸਾਡੇ ਪਿੰਡ ਦਾ ਮੁੱਖ ਮੰਤਰੀ ਮਿਸ਼ਨ ਤੇ ਨਹੀਂ ਕਮਿਸ਼ਨ ਤੇ ਹੈ, ਤੇ ਸਿੱਧੇ ਦੋਸ਼ ਪਰਿਵਾਰ ਤੇ ਲਾਏ ਨਾਂ ਲੈ ਲੈ ਕੇ ਕਿ ਇਹਨਾਂ ਦੇ ਪਰਿਵਾਰ ਦੇ ਆਗੂਆਂ ਨੇ ਫਲਾਣਿਆਂ ਦੇ ਪੈਸੇ ਦੱਬ ਲਏ, ਉਹ ਤੋਂ ਪੈਸੇ ਲੈ ਕੇ ਕੰਮ ਕਰਾਇਆ, ਇਹ ਤੇ ਹਾਲਾਤ ਨੇ।
ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਸਰਕਾਰ ਪਿੰਡਾਂ ਦੀ ਸੱਥਾਂ ਦੇ ਵਿੱਚੋਂ ਚੱਲੂਗੀ, ਆਇਆ ਕਿਸੇ ਸੱਥ ਦੇ ਵਿੱਚ? ਅੱਜ ਹਾਲਾਤ ਇਹ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਦਰਾਂ ਵੀਹ ਲੱਖ ਦਾ ਬੁਲਟ ਪ੍ਰੂਫ ਕੈਬਨ ਬਣਾ ਕੇ ਤਾਂ ਪੰਦਰਾਂ ਅਗਸਤ ਦੀ ਸਪੀਚ ਕਰਨੀ ਪਈ ਆ। ਇੰਨਾ ਡਰ, ਇੰਨੀ ਸਿਕਿਉਰਿਟੀ, ਪਹਿਲੇ ਮੁੱਖ ਮੰਤਰੀਆਂ ਨਾਲੋਂ ਡਬਲ ਸਿਕਿਉਰਿਟੀ, ਡਬਲ ਡਰ। ਤੇ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਸੱਥਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਇੱਕ ਗੱਲ ਦੱਸੇ ਢਾਈ ਸਾਲ ਦੇ ਵਿੱਚ ਕਿਹੜੀ ਕਹਿ ਕੇ ਪੂਰੀ ਕਰੀ ਹੋਵੇ। ਆ ਕੇਂਦਰ ਨੇ ਸਾਰੇ ਜਿਹੜਾ ਵਿਕਾਸ ਦਾ ਮਾਡਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਦੇ ਵਿੱਚ ਲੈ ਕੇ ਆਏ ਸੀ, ਉਹ ਸਾਰੇ ਮਾਡਲ ਦਾ ਸੱਤਿਆਨਾਸ਼ ਇਹ ਕਰਨ ਲੱਗਿਆ ਹੋਇਆ। ਸਾਰੇ ਪ੍ਰੋਜੈਕਟ ਕੇਂਦਰ ਨੇ ਬੰਦ ਕਰ ਦਿੱਤੇ ਤੇ ਕਿਹਾ ਕੀ ਹੈ ਕਿ ਪੰਜਾਬ ਦੇ ਵਿੱਚ ਸੁਰੱਖਿਆ ਪੈਦਾ, ਸੁਰੱਖਿਆ ਦੇ ਹਾਲਾਤ ਇਹ ਨੇ ਕਿ ਠੇਕੇਦਾਰਾਂ ਨੂੰ ਤੇ ਅਫਸਰਾਂ ਨੂੰ ਧਮਕੀਆਂ ਆ ਰਹੀਆਂ ਨੇ, ਦਿਨ ਦਿਹਾੜੇ ਗੋਲੀਆਂ। ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੀ ਸਿਕਿਉਰਿਟੀ ਤਾਂ ਬਹੁਤ ਦਿਖ ਗਈ, ਵੀਹ ਲੱਖ ਦਾ ਬੁਲਟ ਪ੍ਰੂਫ ਕੈਬਨ ਬਣਾ ਲਿਆ, ਪਰ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ, ਪੰਜਾਬ ਦੇ ਹੱਕ ਵਿੱਚ ਬੋਲਣ ਵਾਲਿਆਂ ਦੀ ਸਿਕਿਉਰਿਟੀ ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਦਿਖਦੀ। ਜਿਹੜੇ ਇਹ ਕੈਟਾਗਰੀ ਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਪੰਜਾਬ ਦੇ ਨੌਜਵਾਨ ਮਾਰ ਦਿੱਤੇ ਤੇ ਪੰਜਾਬ ਦੇ ਵਿੱਚ ਜੇਲ੍ਹ ਵਿੱਚ ਬੈਠਾ ਧਮਕੀਆਂ ਦੇ ਰਿਹਾ। ਤੇ ਹਾਲਾਤ ਇੱਥੋਂ ਤੱਕ ਬਣ ਗਏ ਕਿ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਸੀਆਈਏ ਸਟਾਫ ਖਰੜ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋ ਜਾਂਦੀ ਆ। ਇਹ ਇੰਟਰਵਿਊ ਐਵੇਂ ਨਹੀਂ ਹੋ ਗਈਆਂ, ਇਹ ਕੋਈ ਜੇ ਤੁਸੀਂ ਕਹੋ ਵੀ ਅਫਸਰਾਂ ਨੇ ਉੱਥੇ ਪੁਲਿਸ ਮੁਲਾਜ਼ਮਾਂ ਨੇ ਮਿਲ ਕੇ ਕਰਾਤੀਆਂ, ਸਰਕਾਰ ਦੀ ਬਰਾਬਰ ਦੀ ਸਹਿ ਆ। ਜਿੱਥੇ ਜੀ ਕਰਦਾ ਜਿਹਦੇ ਖਿਲਾਫ ਵਰਤਣਾ ਹੋਵੇ ਇਹਨਾਂ ਗੈਂਗਸਟਰਾਂ ਨੂੰ ਵਰਤਿਆ ਜਾਂਦਾ। ਤੇ ਪੰਜਾਬ ਦੇ ਵਿੱਚ ਰੁਜ਼ਗਾਰ ਕਿੱਥੋਂ ਆਊਗਾ, ਪੰਜਾਬ ਦਾ ਭਲਾ ਕਿੱਥੋਂ ਹੋਊਗਾ? ਇੰਡਸਟਰੀ ਆਉਣ ਦੀ ਬਜਾਏ ਇੰਡਸਟਰੀ ਨੱਠ ਕੇ ਜਾ ਰਹੀ ਆ। ਨਾ ਰੁਜ਼ਗਾਰ ਰਹਿਣਾ, ਨਾ ਡਿਵੈਲਪਮੈਂਟ ਹੋਣੀ ਹੈ। ਕੀ ਪੰਜਾਬ ਦਾ ਮੁੱਖ ਮੰਤਰੀ ਆਪਾਂ ਨੇ ਸਿਰਫ ਗੱਲਾਂ ਲਈ ਤੇ ਚੁਟਕਲਿਆਂ ਲਈ ਚੁਣਿਆ ਸੀ? ਇਹ ਕੋਈ ਮਿਸ਼ਨ ਤੇ ਨਹੀਂ, ਇਹ ਕਮਿਸ਼ਨ ਤੇ ਹੈ। ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਕੇ ਜਾਊਗਾ ਜੇ ਅੱਜ ਵੀ ਆਪਾਂ ਮੁੱਖ ਮੰਤਰੀ ਦੀਆਂ ਗੱਲਾਂ ਤੋਂ, ਉਹਦੇ ਚੁਟਕਲਿਆਂ ਤੋਂ ਪਰੇ ਹੋ ਕੇ ਸੁਹਿਰਦ ਨਾ ਹੋਏ ਤਾਂ ਐਸਾ ਸੱਤਿਆਨਾਸ਼ ਪੰਜਾਬ ਦਾ ਕਰਕੇ ਜਾਊਗਾ ਜਿਹਨੂੰ ਪੂਰਾ ਕਰਨ ਲਈ ਵੀਹ ਤੀਹ ਸਾਲ ਲੱਗ ਜਾਣੇ ਆ। ਸੋ ਮੇਰੀ ਬੇਨਤੀ ਆ, ਆਪਣੇ ਤੇ ਪਰਾਏ ਦੀ ਪਰਖ ਕਰੀਏ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਤੇ ਵਿਕਾਸ ਦਾ ਮਾਡਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਹਮਣੇ ਕੀਤਾ।
ਜਿਹੜੀ ਮਰਜ਼ੀ ਗਲੀ ਨੂੰ ਲੰਘ ਜਿਓ, ਅਕਾਲੀ ਦਲ ਅਕਾਲੀ ਦਲ ਬੋਲਦਾ, ਜਿਹੜੀ ਮਰਜ਼ੀ ਸੜਕ ਨੂੰ ਚਲੇ ਜਾਇਓ, ਅਕਾਲੀ ਦਲ ਅਕਾਲੀ ਦਲ ਬੋਲਦਾ। ਜਿਹੜੇ ਮਰਜ਼ੀ ਡਿਪਾਰਟਮੈਂਟ ਜਾ ਕੇ ਜਿਹੜੇ ਮਰਜ਼ੀ ਮੁਲਾਜ਼ਮ ਨੂੰ ਪੁੱਛ ਲਿਓ ਕਿ ਕਦੋਂ ਭਰਤੀ ਹੋਏ ਹੋ, ਇੱਕੋ ਗੱਲ ਕਰਨਗੇ ਕਿ ਅਕਾਲੀ ਦਲ ਸਰਕਾਰਾਂ ਵੇਲੇ ਭਰਤੀ ਹੋਏ ਆ। ਸੋ ਇਸ ਲਈ ਜੇ ਪੰਜਾਬ ਨੂੰ, ਆਉਣ ਵਾਲੀ ਨਸਲ ਤੇ ਫਸਲ ਨੂੰ ਬਚਾਉਣਾ, ਤਾਂ ਮੇਰੀ ਬੇਨਤੀ ਹੈ ਕਿ ਅਕਾਲੀ ਦਲ ਦਾ ਝੰਡਾ ਚੱਕ ਕੇ ਆ ਜਿਹੜੇ ਨਾਗਪੁਰ ਅਕਾਲੀ ਦਲ ਬਣੇ ਫਿਰਦੇ ਨੇ, ਜਿਹੜੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਤਨਖਾਹ ਤੇ ਕੰਮ ਕਰ ਰਹੇ ਨੇ, ਉਹਨਾਂ ਤੋਂ ਸੁਚੇਤ ਹੋ ਕੇ ਅਕਾਲੀ ਦਲ ਨੂੰ ਤਕੜਾ ਕਰਕੇ ਪਿੰਡ ਪਿੰਡ ਲਹਿਰ ਬਣਾ ਕੇ ਸੱਚ ਤੇ ਝੂਠ ਦੀ ਪਰਖ ਕਰਕੇ ਚੱਲੀਏ। ਇਹੀ ਸੱਚੀ ਸ਼ਰਧਾਂਜਲੀ ਆਪਣੇ ਆਗੂ ਨੂੰ ਹੋਊਗੀ ਤੇ ਇਹੀ ਅੱਜ ਦੀ ਜਿਹੜੀ ਇਹ ਬਰਸੀ ਦਾ ਸਮਾਗਮ ਹੈ, ਇਹ ਆਪਾਂ ਨੂੰ ਸਿਖਾ ਕੇ ਜਾ ਰਿਹਾ ਕਿ ਭਾਵੇਂ ਜੋ ਮਰਜ਼ੀ ਕੁਰਬਾਨੀ ਦੇਣੀ ਪੈ ਜੇ, ਪਰ ਸੱਚ ਕਹਿਣੇ ਨੂੰ ਡਰਾਂਗੇ ਤੇ ਸੱਚ ਦੇ ਰਾਹ ਤੇ ਜਾਣ ਨੂੰ ਡਰਾਂਗੇ। ਬਹੁਤ ਬਹੁਤ ਸਾਰੀ ਸਤਿਕਾਰਯੋਗ ਲੀਡਰਸ਼ਿਪ ਦਾ, ਜਿਨ੍ਹਾਂ ਨੇ ਵਿਚਾਰ ਰੱਖਣ ਲਈ ਧੰਨ ਮੌਕਾ ਦਿੱਤਾ, ਉਹਨਾਂ ਦਾ ਧੰਨਵਾਦ ਕਰਦਾ। ਸਾਰੀ ਸੰਗਤ ਮੀਂਹ ਦੇ ਬਾਵਜੂਦ ਵੀ ਮੈਂ ਦੇਖ ਰਿਹਾ ਸੀ ਕਿ ਐਡਾ ਜਜ਼ਬਾ, ਭਾਰੀ ਮੀਂਹ ਦੇ ਬਾਵਜੂਦ ਵੀ ਇੱਕ ਵੀ ਜਿਹੜੀ ਸੰਗਤ ਦਾ ਕੋਈ ਆਗੂ ਇੱਥੋਂ ਹਿੱਲ ਕੇ ਨਹੀਂ ਗਿਆ। ਬਹੁਤ ਵੱਡੇ ਬਾਹਰ ਜਾਮ ਲੱਗੇ ਹੋਏ ਨੇ, ਬਹੁਤ ਵੱਡਾ ਅੱਜ ਦਾ ਇਕੱਠ। ਇਹ ਲੰਬੀ ਜਿਹੜੀ ਹੈ, ਇਹ ਇੱਕ ਪੰਜਾਬ ਨੂੰ ਅੱਜ ਮੈਸੇਜ ਦੇ ਕੇ ਜਾਊਗਾ। ਸਾਰਿਆਂ ਦਾ ਮੈਂ ਫੇਰ ਅੰਤ ਦੇ ਵਿੱਚ ਧੰਨਵਾਦ ਕਰਦਾ। ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਵੀਹ ਅਗਸਤ ਵਾਲੇ ਦਿਨ ਸੰਤ ਜੀ ਨੂੰ ਪਿਆਰ ਕਰਨ ਵਾਲੇ ਕੇਵਲ ਇਸ ਜ਼ਿਲ੍ਹੇ ਤੇ ਇਲਾਕੇ ਤੋਂ ਹੀ ਸੀਮਤ ਨਹੀਂ, ਵੱਖ-ਵੱਖ ਜ਼ਿਲ੍ਹੇ ਦੇ ਵਿੱਚੋਂ, ਈਵਨ ਕਿ ਪੰਜਾਬ ਦੇ ਵਿਦੇਸ਼ਾਂ ਦੇ ਵਿੱਚੋਂ ਵੀ ਅੱਜ ਦੇ ਦਿਨ ਸੰਤਾਂ ਜੀ ਦੇ ਉਸ ਸਥਾਨ ਉੱਤੇ ਕੈਂਬੋਵਾਲ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਸਰਦਾਰ ਰਜਿੰਦਰ ਸਿੰਘ ਜੀ ਡੱਲਾ ਸੀਨੀਅਰ ਆਗੂ ਮੋਗੇ ਤੋਂ ਆਏ ਨੇ, ਔਰ ਸਾਡੇ ਪਰਮ ਮਿੱਤਰ ਅੰਜਨ ਜੀ ਮੋਹਾਲੀ ਤੋਂ, ਔਰ ਸਾਡੇ ਗਗਨ ਖੰਡੇਵਾਲ ਸਾਹਿਬ ਹਲਕਾ ਲਹਿਰਾ ਤੋਂ, ਔਰ ਇਹਨਾਂ ਦੇ ਨਾਲ ਮੈਂ ਗੱਲ ਕੀ ਕਰਾਂ, ਸਾਡੇ ਇਲਾਕੇ ਦੇ ਸੀਨੀਅਰ ਆਗੂ ਸਰਦਾਰ ਟੇਕ ਸਿੰਘ ਜੀ ਧਨੌਲਾ, ਉਹ ਵੀ ਹੁਣੇ-ਹੁਣੇ ਪੰਡਾਲ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਔਰ ਹੁਣ ਮੈਂ ਬੇਨਤੀ ਕਰਦਾ ਇਹਨਾਂ ਦੇ ਨਾਲ ਹਲਕਾ ਇੰਚਾਰਜ ਨਾਥ ਸਿੰਘ ਜੀ ਹਮੀਦੀ, ਉਹ ਵੀ ਵੱਡਾ ਜੱਥਾ ਲੈ ਕੇ ਇਸ ਪੰਡਾਲ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਅੱਜ ਦੇ ਦਿਨ ਸੰਤ ਜੀ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨ। ਸਰਦਾਰ ਨਾਥ ਸਿੰਘ ਜੀ ਹਮੀਦੀ ਸਾਹਿਬ।
ਵਾਹਿਗੁਰੂ ਵਾਹਿਗੁਰੂ। ਸਿੱਖ ਇਤਿਹਾਸ ਦਾ ਕੋਈ ਵੀ ਨਹੀਂ ਪੰਨਾ, ਗੱਲ ਕਰੇ ਨਾ ਜਿਹੜਾ ਕੁਰਬਾਨੀਆਂ ਦੀ, ਲਹੂ ਭਿੱਜਾ ਇਤਿਹਾਸ ਦਾ ਹਰ ਅੱਖਰ ਦੱਸਦਾ ਦਾਸਤਾਂ ਸਾਨੂੰ ਬਲੀਦਾਨੀਆਂ ਦੀ। ਦੇਣਾ ਪੈਂਦਾ ਭੇਟਾ ਸੀਸ ਪਹਿਲਾਂ, ਗੱਲ ਤੁਰਦੀ ਫੇਰ ਜ਼ਿੰਦਗਾਨੀਆਂ ਦੀ। ਇਸ ਕੌਮ ਨੂੰ ਮੌਤ ਨੇ ਕੀ ਕਹਿਣਾ, ਇਹ ਤੇ ਕੌਮ ਹੈ ਸਰਬੰਸ ਦੇ ਦਾਨੀਆਂ ਦੀ। ਸਰਬੰਸ ਦੇ ਦਾਨੀ, ਅੰਮ੍ਰਿਤ ਕੇ ਦਾਤੇ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਜਾਂਬਾਜ਼, ਦਲੇਰ, ਸਮਸੇਰੇ ਬਹਾਦਰ ਪਿਤਾ, ਕਲਗੀਧਰ ਦੇ ਧੀਓ ਪੁੱਤਰੋ, ਚੜ੍ਹਦੀ ਕਲਾ ਨਾਲ ਗੱਜ ਕੇ ਫਤਿਹ ਬੁਲਾਇਓ, ਢਿੱਲੀ ਜਿਹੀ ਫਤਿਹ ਨਾ ਬੁਲਾਇਓ। ਫਤਿਹ ਉਹ ਬੁਲਾਇਓ ਜਿਹੜੀ ਫਤਿਹ ਆ ਸਾਡੇ ਖੱਬੇ ਸੱਜੇ ਆਲੇ ਦੁਆਲੇ ਉੱਪਰ ਥੱਲੇ ਜੇ ਨਿੱਕੀਆਂ ਨਿੱਕੀਆਂ ਮੀਟਿੰਗਾਂ ਜੀਆਂ ਕਰਦੇ ਨੇ। ਜਦੋਂ ਭੰਡਾਰਾ ਭਰਿਆ ਉਦੋਂ ਸਾਡੇ, ਜਦੋਂ ਸੰਕਟ ਦੇ ਬੱਦਲ ਆਏ ਉਦੋਂ ਤੁਸੀਂ ਕੌਣ? ਉਹਨਾਂ ਦੀਆਂ ਕੰਨਾਂ ਦੇ ਟਾਟ ਪਵੇ ਉਹਨਾਂ ਦੇ ਕੰਨਾਂ 'ਚ, ਜਿਹੜੇ ਗੁਰੂ ਗ੍ਰੰਥ ਗੁਰੂ ਪੰਥ ਨੂੰ ਪਿਆਰ ਕਰਦੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਨੂੰ ਪਿਆਰ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਦੇ ਗਤੀਸ਼ੀਲ, ਉਦਮੀ, ਅਣਥੱਕ, ਮਿਹਨਤੀ, ਅਣਖੀਲੇ, ਹਠੀਲੇ, ਜੋਸ਼ੀਲੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਿਆਰ ਕਰਦੇ ਆ, ਜਿਹੜੇ ਆਪੋ ਆਪ ਨੂੰ ਪਿਆਰ ਕਰਦੇ ਆ, ਆਪਣੇ ਪੋਤਿਆਂ ਦੋਹਤਿਆਂ ਨੂੰ ਪਿਆਰ ਕਰਦੇ ਆ, ਉਹ ਫਤਿਹ ਗੱਜ ਕੇ ਬੁਲਾਇਓ, ਉਹ ਵੀ ਫਤਿਹ ਬੁਲਾਇਓ। ਜਿਹੜਾ ਥੋੜਾ ਜਿਹਾ ਘੱਟ ਬੋਲਦਾ, ਮਹਾਰਾਜ ਜ਼ਬਾਨਾਂ ਬਖਸ਼ਦੇ ਨੇ। ਚੜ੍ਹਦੀ ਕਲਾ ਨਾਲ ਦੋਏ ਹੱਥ ਜੋੜ ਕੇ ਫਤਿਹ ਬੁਲਾਇਓ, ਉੱਚੇ ਹੱਥ ਕਰਕੇ ਹੱਥ ਜੋੜੇ ਹੋਣ, ਮਹਾਰਾਜ ਦੇ ਚਰਨਾਂ 'ਚ ਝੁਕਾ ਕੇ ਉਚਾਰਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।